ਅੱਜ ਸਾਡੇ ਸਤੀਸ਼ ਰਿਹਾਨ ਜੀ, ਸਾਬਕਾ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ, ਜਿਹੜਾ ਕੁਝ ਸਮਾਂ ਪਹਿਲਾਂ ਕੁਝ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਕਈ ਵਾਰ ਉੱਚੀਆਂ ਨੀਵੀਆਂ ਗੱਲਾਂ ਹੋ ਜਾਂਦੀਆਂ, ਉਹਨਾਂ ਦਾ ਕਰਕੇ ਪਰਿਵਾਰ ਤੋਂ ਦੂਰ ਵਿਛੋੜਾ ਹੋਇਆ ਸੀ। ਤੇ ਸਾਡੇ ਸਾਰੇ ਸਾਥੀਆਂ ਨੇ ਬੈਠ ਕੇ, ਸੀਨੀਅਰ ਸਾਥੀਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਰਿਆਂ ਨੇ, ਉਹਨਾਂ ਨੇ ਕਿਹਾ ਵੀ ਮੇਰੀ ਇਹ ਕਾਂਗਰਸ ਪਾਰਟੀ ਮਾਂ ਪਾਰਟੀ ਆ, ਮੈਂ ਬਚਪਨ ਤੋਂ ਕਾਂਗਰਸ ਪਾਰਟੀ ਨਾਲ ਕੰਮ ਕੀਤਾ ਤੇ ਕੰਮ ਪਾਰਟੀ ਨੇ ਸਮੇਂ-ਸਮੇਂ ਮੈਨੂੰ ਮਾਣ ਦਿੱਤਾ ਤੇ ਮੈਂ ਜਿਹੜੀਆਂ ਕੋਈ ਨਾਰਾਜ਼ਗੀਆਂ ਸੀ ਉਹਨਾਂ ਨੂੰ ਦੂਰ ਕੀਤਾ ਤੇ ਉਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਪੱਲਾ ਫੜ ਕੇ ਕਾਂਗਰਸ ਪਾਰਟੀ ਲਈ ਦੁਬਾਰਾ ਕੰਮ ਕਰਨ ਲਈ ਆਪਣਾ ਫੈਸਲਾ ਕਰ ਦਿੱਤਾ।
ਅੱਜ ਸਰਦਾਰ ਹਰਦੀਪ ਸਿੰਘ ਜੀ ਲਾਡੀ ਸਾਡੇ ਦਰਮਿਆਨ ਪਹੁੰਚੇ ਆ। ਮੈਂ, ਮੇਰਾ ਸਾਰਾ ਰਿਹਾਨ ਪਰਿਵਾਰ, ਮੇਰੇ ਵਾਰਡ ਨੰਬਰ 5 ਤੋਂ, ਵਾਰਡ ਨੰਬਰ 10 ਤੋਂ ਐਮਸੀ ਸਾਹਿਬਾਨ ਸੁੱਖਾ ਢੇਸੀ ਜੀ, ਇੰਦਰਜੀਤ ਮੰਡੀ ਜੀ, ਹੋਰ ਵੀ ਮੈਂਬਰ ਪੰਚਾਇਤ, ਸਾਰਿਆਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਕਾਂਗਰਸ ਪਾਰਟੀ, ਕਿਉਂਕਿ ਇਹ ਸਾਡੀ ਪਹਿਲੋਂ ਵੀ ਜਿਹੜੀ ਮਾਤਰ ਪਾਰਟੀ ਸੀ, ਉਹ ਕਾਂਗਰਸ ਪਾਰਟੀ ਸੀ। ਕੋਈ ਮਾੜੀ ਮੋਟੀ ਮਿਸਟੇਕ ਹੋ ਗਈ, ਉਹਦੇ ਕਰਕੇ ਅਸੀਂ ਉੱਧਰ ਗਏ ਸੀ, ਪਰ ਥੋੜ੍ਹੇ ਦਿਨਾਂ ਬਾਅਦ ਹੀ ਅਸੀਂ ਮਹਿਸੂਸ ਕੀਤਾ ਕਿ ਸਾਡੀ ਜਿਹੜੀ ਮਾਂ ਬੋਲੀ ਪਾਰਟੀ ਆ, ਇਹ ਕਾਂਗਰਸ ਪਾਰਟੀ ਆ। ਅਸੀਂ ਅੱਜ ਸਰਦਾਰ ਹਰਦੀਪ ਸਿੰਘ ਜੀ ਲਾਡੀ ਸ਼ੇਰੋਵਾਲੀਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ, ਜਿੱਦਾਂ ਪਹਿਲੋਂ ਅਸੀਂ ਮੋਢੇ ਨਾਲ ਮੋਢਾ ਮੇਲ ਕੇ ਤੁਰਦੇ ਸੀ, ਉਸੇ ਤਰ੍ਹਾਂ ਹੁਣ ਵੀ ਮੋਢੇ ਨਾਲ ਮੋਢਾ ਮੇਲ ਕੇ ਤੁਰਾਂਗੇ। ਕਾਂਗਰਸ ਪਾਰਟੀ ਲਈ ਵੱਧ ਤੋਂ ਵੱਧ ਕੰਮ ਕਰਾਂਗੇ। ਇੰਨਾ ਮੈਂ ਕਹਿੰਦਾ ਹੋਇਆ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ ਕੋਟਨ ਕੋਟਨ ਧੰਨਵਾਦ, ਨਾਲ ਜਿੰਨੇ ਮੇਰੇ ਸਾਥੀ ਆ ਉਹਨਾਂ ਦਾ ਵੀ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਜ਼ਿਆਦਾ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਆ, ਉਹ ਟਾਈਮ ਟਾਈਮ ਦੇ ਸਿਰ ਤੇ ਅਸੀਂ ਸਾਰਾ ਕੁਝ ਪੱਤਰਕਾਰ ਭਾਈਚਾਰੇ ਨੂੰ ਜਾਣੂ ਕਰਵਾਵਾਂਗੇ। ਧੰਨਵਾਦ।